ਤੁਸੀਂ ਵੀ ਆਪਣੇ ਨਿਆਣਿਆਂ ਨੂੰ ਜਰਾ ਸੰਭਾਲ ਕੇ ਰੱਖਿਆ ਕਰੋ, ਕਿਉਂਕਿ ਅੱਜ ਕੱਲ੍ਹ ਇਹਨਾਂ ਜਾਨਵਰਾਂ ਦੇ ਵੱਲੋਂ ਅਜਿਹਾ ਆਤੰਕ ਮਚਾਇਆ ਹੋਇਆ ਕਿ ਮਾਸੂਮ ਬੱਚਿਆਂ ਨੂੰ ਨੋਚ-ਨੋਚ ਕੇ ਖਾ ਲਿਆ ਜਾਂਦਾ ਹੈ। ਬਲਾਕ ਚੁਗਾਵਾਂ ਦੇ ਪਿੰਡ ਟਪਿਆਲਾ ਤੋਂ ਦੁਖਦਾਈ ਖਬਰ ਸਾਹਮਣੇ ਆਈ, ਜਿੱਥੇ ਅਵਾਰਾ ਕੁੱਤਿਆਂ ਨੇ ਮਾਪਿਆਂ ਦੇ ਇਕਲੌਤੇ 7 ਸਾਲਾਂ ਦੇ ਮਾਸੂਮ ਬੱਚੇ ਨੂੰ ਨੋਚ-ਨੋਚ ਕੇ ਖਾ ਲਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਬੱਚੇ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਸਹਿਬਾਜ਼ ਸਿੰਘ ਜੋ ਪਹਿਲੀ ਜਮਾਤ ਵਿੱਚ ਪੜ੍ਹਦਾ ਸੀ, ਚ ਛੁੱਟੀ ਹੋਣ ਤੇ ਸਕੂਲ ਦਾ ਬਸਤਾ ਘਰ ਰੱਖ ਕੇ ਬਾਹਰ ਖੇਡਣ ਗਿਆ, ਜਿੱਥੇ ਅਵਾਰਾ ਕੁੱਤਿਆਂ ਦੇ ਝੁੰਡ ਨੇ ਸਹਿਬਾਜ਼ ਸਿੰਘ ਤੇ ਹਮਲਾ ਕਰਕੇ ਉਸ ਨੂੰ ਨੋਚ-ਨੋਚ ਖਾ ਲਿਆ, ਜਿਸ ਦੀ ਮੌਕੇ ਤੇ ਮੌਤ ਹੋ ਗਈ ਹੈ। ਮ੍ਰਿਤਕ ਸਹਿਬਾਜ਼ ਸਿੰਘ ਆਪਣੇ ਦਾਦਾ ਦਾਦੀ ਦੇ ਕੋਲ ਰਹਿੰਦਾ ਸੀ। ਉਸ ਦਾ ਪਿਤਾ ਵਿਦੇਸ਼ ਦੇ ਵਿੱਚ ਰਹਿ ਰਿਹਾ। ਪਿੰਡ ਦੇ ਵਿੱਚ ਵਾਪਰੀ ਇਸ ਘਟਨਾ ਨਾਲ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਆਓ ਸੁਣਦੇ।
ਇਹ ਬੱਚਾ ਸਾਡਾ ਭਤੀਜਾ ਹੀ, ਇਹ 8 ਕੁ ਸਾਲ, 7.5 ਸਾਲ ਉਮਰ ਸੀ ਇਹਦੀ। ਅੱਜ ਦਾਦਾ ਉਹਦਾ ਲੈ ਕੇ ਆਇਆ ਟਿਊਸ਼ਨ ਤੋਂ, ਸਕੂਲੇ ਛੁੱਟੀ ਸੀ ਤੇ ਆਉਂਦਾ ਹੀ ਬਸਤਾ ਘਰ ਰੱਖ ਕੇ ਤੇ ਬਾਹਰ ਨਿਕਲ ਗਿਆ। ਬਾਹਰ ਕੁੱਤਿਆਂ ਦੀ ਢਾਣੀ ਨੇ ਢਾਹ ਲਿਆ ਤੇ ਮਾਰ ਹੀ ਦਿੱਤਾ।
ਤੇ ਕਿਸੇ ਨੇ ਵੇਖਿਆ ਨਹੀਂ ਇਹਨੂੰ ਜਿੱਦਾਂ ਇਹ ਮਤਲਬ ਕੁੱਤਿਆਂ ਨੇ ਫੜਿਆ?
ਜਦੋਂ ਵੇਖਿਆ ਪਰਿਓਂ ਬੰਦੇ ਆਏ, ਓਨੇ ਚਿਰ ਨੂੰ ਉਹਨਾਂ ਨੇ ਕੰਮ ਕਰਤਾ। ਦੂਰ ਸਨ ਬੰਦੇ, ਛੇਤੀ ਨਹੀਂ ਵੇਖਿਆ।
ਅੱਛਾ ਜੀ।
ਕੀ ਗੱਲ, ਅਵਾਰਾ ਕੁੱਤੇ ਜ਼ਿਆਦਾ ਫਿਰ ਰਹੇ ਜੀ ਇੱਥੇ?
ਅਵਾਰਾ ਕੁੱਤੇ ਪਿੰਡ ਪਿੰਡ ਹੀ ਜ਼ਿਆਦੇ ਆ। ਤਰਾਸਦੀ ਆ ਵੀ ਜੇ ਕੁੱਤੇ ਬੰਦਾ ਮਾਰ ਦੇਣ, ਕੋਈ ਪੁੱਛ ਗਿੱਛ ਨਹੀਂ ਗੀ। ਕਿਤੇ ਜੇ ਕਿਤੇ ਬੰਦਾ ਡਾਂਡਾ ਮਾਰਦੇ ਕੁੱਤੇ ਨੂੰ ਤੇ ਉਹਦਾ ਪਰਚਾ। ਇਸ ਵਾਸਤੇ ਸਾਡੀਆਂ ਸਰਕਾਰਾਂ ਜਿਹੜੀਆਂ ਬਿਲਕੁਲ ਸੁੱਤੀਆਂ। ਉਹ ਵਿਚਾਰੇ ਦਾ ਘਰ ਤਬਾਹ ਹੋ ਗਿਆ। ਇੱਕੋ ਪੋਤਰਾ ਸੀ, ਪੁੱਤ ਵਿਦੇਸ਼ ਰਹਿੰਦਾ, ਨੂੰਹ ਉਹਦੀ ਚਲੇ ਗਈ ਆ।
ਇਹ ਜਿਹੜਾ ਜਿੱਥੇ
ਦੋਵੇਂ ਜੀਅ ਹੈਗੇ ਸੀ, ਆਹਰੇ ਲੱਗੇ ਸੀ, ਉਹਨਾਂ ਦਾ ਅੱਜ ਲੱਕ ਟੁੱਟ ਗਿਆ। ਇਹ ਸਰਕਾਰ ਦੇ ਕਾਰਨਾਮਿਆਂ ਨਾਲ।
ਜਿੱਥੇ ਉਹ ਪੈਲੀ 'ਚ ਵੇਖਿਆ ਗਿਆ, ਉੱਥੇ ਹੱਡੋ ਰੋਈ ਆ ਜਾਂ ਉਸ ਤਰ੍ਹਾਂ ਹੀ ਜਾਨਵਰ ਲਿਆ ਕੇ ਖਾਂਦੇ ਰਹਿੰਦੇ ਆ ਕੋਈ ਕੱਟਿਆਂ ਬੱਚਿਆਂ ਨੂੰ?
ਆ ਡੋਰੋੜਾ ਹੈ ਹੀ ਕਿਤੇ ਨਹੀਂ ਗਾ, ਕੋਈ ਕਢਾਉਂਦਾ ਨਹੀਂ ਗਾ। ਉੱਥੇ ਡੰਗਰ ਕਿਸੇ ਨੇ ਸੁੱਟਿਆ ਸੀ, ਮਰਿਆ। ਸੜਕ ਦੇ ਲਾਗੇ ਸੁੱਟ ਦਿੰਦੇ ਆ ਲੋਕ, ਪ੍ਰਬੰਧ ਕੋਈ ਹੈ ਨਹੀਂ ਗਾ। ਉੱਥੇ ਕਿਤੇ ਕੱਟੇ ਕੁੱਠੇ ਹੋਏ ਸੀ। ਇਹ ਬੱਚਾ ਕਿਤੇ ਗਿਆ, ਕਿਤੇ ਗੁੱਡੀ ਗੱਡੀ ਦੇ ਮਗਰ ਭੱਜਾ ਸੀ।
ਖੈਰ, ਇਹ ਕੋਈ ਪਹਿਲਾ ਮਾਮਲਾ ਨਹੀਂ ਜਦੋਂ ਅਵਾਰਾ ਕੁੱਤਿਆਂ ਦੇ ਵੱਲੋਂ ਕਿਸੇ ਬੱਚੇ ਨੂੰ ਨਿਸ਼ਾਨਾ ਬਣਾਇਆ ਗਿਆ ਹੋਵੇ। ਇਸ ਤੋਂ ਪਹਿਲਾਂ ਵੀ ਅਜਿਹੀਆਂ ਕਈ ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ। ਇਸ ਕਰਕੇ ਤੁਸੀਂ ਵੀ ਆਪਣੇ ਬੱਚਿਆਂ ਦਾ ਧਿਆਨ ਰੱਖਿਆ ਕਰੋ ਤੇ ਕੋਸ਼ਿਸ਼ ਕਰੋ ਕਿ ਉਹਨਾਂ ਨੂੰ ਬਾਹਰ ਨਾ ਭੇਜਿਆ ਜਾਵੇ, ਕਿਉਂਕਿ ਹੁਣ ਅਵਾਰਾ ਕੁੱਤਿਆਂ ਦਾ ਆਤੰਕ ਲਗਾਤਾਰ ਵਧਦਾ ਜਾ ਰਿਹਾ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।